ਥਾਣਾ ਮਿਹਰਬਾਨ ਦੀ ਪੁਲਿਸ ਵੱਲੋਂ ਦੋ ਲੁਟੇਰਿਆਂ ਨੂੰ ਕਾਬੂ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਤੇ ਖੋਹ ਕੀਤਾ ਗਿਆ ਟੈਂਪੂ ਬਰਾਮਦ ਕੀਤਾ ਗਿਆ। ਦਰਅਸਲ ਇੱਥੇ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਲੁਟੇਰਿਆਂ ਜਿਨ੍ਹਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਕਾਬੂ ਕੀਤਾ ਹੈ, ਉਹਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਭੱਜਣ ਦੇ ਵਿੱਚ ਉਹ ਅਸਫਲ ਰਹੇ ਨੇ। ਖੁਦ ਦੀਆਂ ਹੀ ਲੱਤਾਂ ਤੋੜਵਾ ਬੈਠੇ ਨੇ। ਤੇ ਇਹ ਵੀ ਪਤਾ ਲੱਗਾ ਹੈ ਕਿ ਦੋਵਾਂ ਦੋਸ਼ੀਆਂ ਨੂੰ ਕਾਬੂ ਕਰਕੇ ਨਾ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇਹਨਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਪੁਲਿਸ ਦੇ ਵੱਲੋਂ ਦੋਵਾਂ ਦੋਸ਼ੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤਾਂ ਮੇਰਬਾਗ ਵਿੱਚ ਇੱਕ 11 11 2024 ਦੀ ਗੱਡੀ ਜਿਹੜੀ ਹੈ ਅਸ਼ੋਕ ਰਿਜੈਂਟ ਇਹਦੇ ਕੁਸ਼ੀ ਹੋਇਆ ਸੀ ਨੂੰ ਦੋ ਲੋਕਾਂ ਨੂੰ ਸੈਚ ਕਰਨਗੇ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਸੰਬੰਧ ਵਿੱਚ ਮੁਕਫਰ थाना ਮੇਰਬਾਗ ਨੂੰ 124 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 304 ਬੀ ਐਨ ਐਸ ਜਿਹੜੀ ਅਦਰਜ ਕੀਤੀ ਗਈ ਸੀ ਔਰ ਸੈਕੀ ਕਮਿਸ਼ਨਰ ਸਾਹਿਬ ਔਰ ਡੀਸੀਪੀ ਸਾਹਿਬ ਏ ਡੀਸੀਪੀ ਸਾਹਿਬ ਇਹ ਸੀਨੀਅਰ ਅਫੀਸਰ ਸਾਹਿਬਾਨ ਇਹਨਾਂ ਦੇ ਜਿਹੜੀਆਂ ਬੜੀਆਂ ਸਖਤ ਔਰ ਬੜੀਆਂ ਸਪਸ਼ਟ ਜਿਹੇ ਦਿਸ਼ਾ ਨਿਰਦੇਸ਼ ਸੀਗੇ ਕਿ ਇਸ ਵੀਕਲ ਨੂੰ ਜਿਸ ਜਿਹਨਾਂ ਵਿਅਕਤੀਆਂ ਨੇ ਟ੍ਰੈਕ ਕੀਤਾ ਉਹਨੂੰ ਬ੍ਰੇਕ ਕੀਤਾ ਜਾਵੇ ਇਸੇ ਦੇ ਬੰਦੇ ਵਿੱਚ ਅਸੀਂ ਉਹ ਟੀਮਾਂ ਦਾ ਗਠਨ ਕੀਤਾ ਜਿਹੜੇ ਚੌਕੀਟ ਟੀਮ ਜਿਹੜੀ ਹੈ ਐਸ ਐਚਓ ਮੇਰ ਬਾ ਪਰਮਪੀਸ ਤੇ ਦੂਸਰੀ ਜੜੀ ਟੀਮ ਹੈਗੀ ਆ ਉਹ ਐਸਆਈ ਪ੍ਰਮੋਦ ਰਾਜ ਨੀਕ ਕਾਬਰੇ ਸੀ ਤੇ ਇਹਨਾਂ ਨੇ ਬਹੁਤ ਹੀ مستਰੀਦੀ ਦੇ ਨਾਲ ਕੰਮ ਕਰਦੇ ਹੋਏ ਕੱਲ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਦੇ ਵਿੱਚ ਇਹਨਾਂ ਕੋਲ ਜਿਹੜੇ ਇਸ ਵਾਰਦਾਤ ਦੇ ਜ਼ਬਰਦਸਤਿਆ ਜਾਣ ਵਾਲਾ ਇਹਨਾਂ ਦਾ ਮੋਬਾਈਲ ਫੋਨ ਮੋਟਰਸਾਈਕਲ ਤੇ ਪਲੱਸ ਜਿਹੜੀ ਗੱਡੀ ਇਹਨਾਂ ਨੇ ਸਨੇਚ ਕੀਤੀ ਸੀ ਇਹ ਸ਼ੋਕਲੇ ਰਾ ਉਬਰਾਹਮ ਕੀਤੀ ਇਸ ਵਾਰਦਾਤ ਨੂੰ ਜਿਹੜੇ ਕਰਨ ਵਾਲੇ ਲੜਕੇ ਨੇ ਉਹਨਾਂ ਵਿੱਚੋਂ ਉਹਨਾਂ ਦੇ ਨਾਮ ਨੇ ਕਾਲਾ ਪੁੱਤਰ ਲਗੂ ਔਰ ਦੂਸਰਾ ਹੈ ਹਰਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ ਇਹਨਾਂ ਦੋਨਾਂ ਦੇ ਖਿਲਾਫ ਤੇ ਨੇ ਪਹਿਲਾਂ ਵੀ ਪ੍ਰੀवियस ਹਿਸਟਰੀ ਹੈਗੀ ਹੈ ਇਹਨਾਂ ਦੇ ਖਿਲਾਫ 스내ਚਿੰਗ ਦੇ ਔਰ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਹੈਗੇ ਨੇ ਤੋਂ ਇਹਨਾਂ ਵਕਫਤ ਵਾਰਦਾਤ ਨੂੰ ਕਰਨ ਵਾਸਤੇ ਇਹਨਾਂ ਦੀ ਜਿਹੜੀ ਹੋਰ ਵੀ ਜੜੀ ਹੈ ਤਲੋਨੀ ਕੁਝ ਕੁਛ ਜਿਹੜੀ ਉਹ ਜਾਰੀ ਹੈ ਉਹ ਕੁਝ ਕੁਛ ਕਰਨ ਤੋਂ ਬਾਅਦ ਜਿੱਦਾਂ ਕੋਈ ਹੋਰ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਰਹੇਗੀ। ਤੋਂ ਮੇਰੀ ਸਾਰਿਆਂ ਨੂੰ ਇਹ ਲੈਂਦੀ ਹੈ ਕਿ ਇਹਡੇ ਮਾੜਾ ਕੰਮ ਕਰਨ ਵਾਲੇ ਨਾ ਹੋਣ ਨੇ। ਉਹ ਇਸ ਕੰਮ ਤੋਂ ਸੱਚੇ ਤਰ੍ਹਾਂ ਕਿ ਕ੍ਰਾਈਂ ਕਰਕੇ ਉਹ ਇਹ ਤੇ ਨਹੀਂ ਹੋ ਸਕਦਾ। ਇਹ ਤਾਂ ਹੋ ਸਕਦਾ ਹੈ ਕਿ ਉਹ ਥੋੜੇ ਦਿਨ ਲਈ ਜਦੋਂ ਉੱਤਰੋ ਹੋ ਜਾਣ। ਇਸਾੜੀ ਪਕੜ ਚ ਨਾ ਪਰ ਅਲਟੀਮੇਟਲੀ ਅਖੀਰ ਦੇ ਵਿੱਚ ਕ੍ਰਾਈਮ ਕਰਨ ਵਾਲੇ ਵਿਅਕਤੀ ਪੁਲਿਸ ਜ਼ਰੂਰ ਲੱਭ ਲੈਂਦੀ ਹੈ ਔਰ ਫਿਰ ਉਹਨੂੰ ਜੋ ਉਹਦਾ ਅੰਜਾਮ ਹੁੰਦਾ ਹੈ ਕਰਨ ਦੀ ਗਿਧੀ ਦੇ ਬਤਾਰੇ ਉਹਨੂੰ ਪੂਰਾ ਕਰਦੇ ਜੈ